Hello guys, welcome back to my YouTube channel. ਅੱਜ ਮੈਂ ਤੁਹਾਨੂੰ ਦਿਖਾਣਾ ਸਾਡੇ ਇੱਥੋਂ ਦਾ ਹਨਾ Balckout ਕਿਵੇਂ ਹੋਇਆ। Balckout ਤੂੰ ਕੀ ਸਟੇਕ ਜੀ ਬਣਾਉਣ ਲੱਗ ਗਿਆ ਓਏ, ਹੈ ਕੀ ਸਟੇਕ ਜੀ ਲੱਗ ਗਿਆ ਬਣਾ ਮੈਨੂੰ ਕੱਲ੍ਹ ਦੇ ਵਲੋਗਿੰਗ ਆ। ਦੇਖੋ ਜੀ, ਮੈਂ ਇਹ ਬੰਦੇ ਕਰਕੇ ਨਹੀਂ ਵਲੋਗ ਪਾ ਸਕਦਾ ਕਿਉਂਕਿ ਮੈਨੂੰ ਬਣਾਉਣ ਨਹੀਂ ਦਿੰਦਾ ਵਲੋਗ। ਮੈਂ ਵਲੋਗ 'ਚ ਗੰਦ ਪਾ ਦਿੰਦਾ ਇਹ ਬੰਦਾ ਇਕੱਲਾ ਜਾਣਾ। ਤੇ ਹੁਣ ਮੈਂ ਤੁਹਾਨੂੰ ਦਿਖਾਨਾ, ਆਹ ਦੇਖੋ ਜੀ, ਆਹ ਬੰਦਾ ਹੁਣ ਵੀ ਨਹੀਂ ਬਣਾਉਣ ਦਿੰਦਾ ਮੈਨੂੰ ਵਲੋਗ। ਆਹ ਦੇਖ ਲਓ ਇਹਦੇ ਹਾਲਾਤ। ਹੁਣ ਤੁਸੀਂ ਇਹਦੇ ਲਈ ਕੀ ਕਹਿਣਾ ਚਾਹੁੰਦੇ ਹੋ, ਕਮੈਂਟ 'ਚ ਜ਼ਰੂਰ ਦੱਸਿਓ ਇਹ ਬੰਦੇ ਨੂੰ। ਤਾਂ ਤੁਹਾਨੂੰ ਦਿਖਾਉਂਦੇ Balckout ਕਿਵੇਂ ਦਾ। ਦੇਖੋ ਸਾਰੀਆਂ ਦੁਕਾਨਾਂ, ਸਾਰੇ ਲਾਈਟਾਂ ਲੂਟਾਂ ਬੰਦ ਹੋ ਗਈਆਂ ਨੇ, ਸਟਰੀਟ ਲਾਈਟਸ। ਤੇ ਮੈਂ ਤੁਹਾਨੂੰ ਦਿਖਾਨਾ ਹੁਣ ਜਾ ਕੇ ਮਾਰਕੀਟ 'ਚ ਜਾ ਕੇ ਦਿਖਾਨਾ ਕੀ ਮਾਹੌਲ ਹੈ ਇੱਥੋਂ ਦਾ। ਤੇ ਮੈਂ ਤੁਹਾਨੂੰ ਜਲਦੀ ਦਿਖਾਨਾ ਜਾ ਕੇ ਬੈਕ ਕੈਮਰਾ ਕਰਕੇ। ਤੂੰ ਕੀ ਤੀ ਤੂੰ ਕੀ ਕਿੱਧਰ ਜਾਂਦਾ ਭੱਜੀ, ਕਿੱਧਰ ਜਾਂਦਾ ਓਏ?
ਆ ਗਈ ਜਵਾਕਾਂ ਵਾਲੀਆਂ ਗੱਲਾਂ ਨੇ, ਬਲੌਗ ਬਣਾ ਲਾ।
ਤੇ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਮਾਹੌਲ ਮਾਰਕੀਟ ਦਾ ਕਿਵੇਂ। ਅਸੀਂ ਚਾਹੇ ਪੰਜ ਜਣੇ ਚੱਲੇ। ਆ ਦੇਖੋ ਜੀ, ਆ ਸਾਡੇ ਤਰੁਣ ਜੀ, ਆ ਸਾਡੇ ਰੋਬਿਨ ਜੀ, ਆ ਸਾਡੇ ਨਿਤਿਨ ਜੀ।
ਗਾਇਸ, ਪੂਰਾ ਹਨੇਰਾ ਹੋ ਚੁੱਕਿਆ ਹੈਗਾ, ਤੁਸੀਂ ਦੇਖ ਸਕਦੇ ਹੋ।
ਤੇ ਠੀਕ ਹੈ ਜੀ।
ਬਲੈਕ ਡਾਊਨ ਹੋ ਚੁੱਕਿਆ ਹੈ। 9 8:30 ਵਜੇ ਚਲੇ ਲਾਈਟ ਆਫ ਹੋ ਗਈ ਸੀਗੀ ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ Balckout ਹੋਇਆ ਸਾਰਾ ਸ਼ਹਿਰ।
ਪਰ ਇਹ ਬੰਦਾ ਸਾਨੂੰ ਮਰਵਾਊਗਾ, ਫਲੈਸ਼ ਇਹਦੇ ਫੋਨ ਦੀ ਆਉਣਾ।
ਤੇ ਆ ਸਾਡੇ ਅੱਜੂ ਜੀ। ਤੇ ਉਹ ਦੇਖੋ ਮਾਰਕੀਟ ਦਾ ਹਾਲ ਕੀ ਹੋ ਗਿਆ। ਦੇਖੋ, ਇਹ ਇਕੱਲੀ ਮੈਂ ਮੋਬਾਈਲ ਦੀ ਫਲੈਸ਼ ਲਾਈਟ ਔਨ ਕਰਕੇ ਤੁਹਾਨੂੰ ਦਿਖਣ ਲੱਗ ਗਿਆ ਹੈ, ਨਹੀਂ ਤਾਂ ਬਿਲਕੁਲ ਹੀ Balckout ਹੋ ਗਿਆ। ਮੈਂ ਤੁਹਾਨੂੰ ਫਲੈਸ਼ ਲਾਈਟ ਆਫ ਕਰ, ਆਹ ਦੇਖੋ ਜੀ, Balckout ਹੀ Balckout ਹੋ ਗਿਆ ਜਮਾ। ਦੇਖੋ ਇੱਧਰ ਕੁਛ ਇੱਕ ਵੀ ਲਾਈਟ ਨਹੀਂ ਚੱਲਣ ਲੱਗ ਗਈ, ਸਾਰੀਆਂ ਸ਼ੋਪਸ ਬੰਦ ਹੋ ਗਈਆਂ ਨੇ। ਤੇ ਮੈਂ ਹੁਣ ਤੁਹਾਨੂੰ ਫਲੈਸ਼ ਲਾਈਟ ਔਨ ਕਰਕੇ ਦਿਖਾਉਂਦਾ। ਇਹ ਤਾਂ ਪਹਿਲਾਂ ਹੁਣ ਮੈंने ਫਲੈਸ਼ ਲਾਈਟ ਔਨ ਬੰਦ ਕਰਤੀ, ਕੁਛ ਵੀ ਨਹੀਂ ਚਮਕਿਆ। ਦੇਖੋ, ਆਹ ਦੇਖੋ, ਕੁਛ ਵੀ ਨਹੀਂ ਦਿਖਿਆ। ਉਹ ਸਾਹਮਣੇ ਵੀ ਬੰਦ ਹੋ ਗਿਆ ਉਹ। ਤੇ ਹੁਣ ਇਹਨਾਂ ਨੂੰ ਡਰ ਲੱਗਣ ਲੱਗ ਗਿਆ, ਕਹਿੰਦੇ ਵਾਪਸ ਚੱਲ ਦਿਆਂਗੇ। ਮੈਂ ਕਿਹਾ ਚੱਲੋ ਫਿਰ। ਮੈਂ ਤਾਂ ਕਿਹਾ ਮੈਂ ਤਾਂ ਕਿਹਾ ਸੀ ਮੈਂ ਥੋੜਾ ਅੱਗੇ ਹੋ ਜਾਇਆ ਨੇ, ਕਹਿੰਦੇ ਨਾ ਸਾਨੂੰ ਡਰ ਲੱਗਦਾ, ਮਾਹੌਲ ਖਰਾਬ ਹੈ।
ਇਹਨਾਂ ਨੂੰ ਲੱਗਣ ਲੱਗ ਗਿਆ।
ਸਾਡੇ ਕੋਲ ਚੈਟ ਪਈ ਹੈ ਤੇਰੀ ਡਰਦੇ ਦੀ।
ਮੈਂ ਕਿਹਾ ਚਲੋ ਬਈ ਫਿਰ ਚੱਲ ਪੈਂਦੇ ਹੋ ਕਿ ਮੈਂ ਤੁਸੀਂ ਦੱਸ ਦਿਓ, ਮੈਂ ਤਾਂ ਡਰਦਾ ਨਹੀਂ।
ਰਾਤ ਤੁਸੀਂ ਬੜੇ ਡਰਦੇ ਸੀ ਨਾ।
ਤੇ ਹੁਣ ਅਸੀਂ ਗਲੀ ਦੇ ਬਾਹਰ ਜਾ ਕੇ ਬੈਠਾਂਗੇ, ਘਰ ਦੇ ਬਾਹਰ ਉੱਥੇ ਡੇਰੇ ਤੇ ਜਾ। ਹਾਂ, ਕੀ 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 ਆਹ ਦੇਖ ਲਓ, ਆਹ ਬੰਦੇ ਦੇ ਲੱਛਣ ਬਹੁਤ।
ਚਲੋ ਚੱਲੀਏ।
ਤੇ ਹੁਣ ਮੈਂ ਫੋਨ ਦਾ ਹੋ ਗਿਆ ਸੀਗਾ ਜ਼ਿਆਦਾ ਗਰਮ, ਤਾਂ ਉਹਦੀ ਤਾਂ ਫਲੈਸ਼ ਲਾਈਟ ਹੋ ਗਈ ਬੰਦ। ਤੇ ਹੁਣ ਮੈਨੇ ਆ ਅੱਖਾਂ 'ਚ ਕਿਉਂ ਮਾਰੀ ਆ, ਇਹਦੀ ਫਲੈਸ਼ ਲਾਈਟ ਔਨ ਕੀਤੀ ਹੈਗੀ ਫੋਨ ਦੀ ਬਲੌਗ ਬਣਾਉਣ ਲਈ। ਤਾਂ ਤੁਹਾਨੂੰ ਬਾਕੀ ਦਾ ਬਲੌਗ ਦਿਖਾਈ ਦਿੱਤਾ। ਅਸੀਂ ਸਾਰੇ ਜਣੇ ਖੜ੍ਹਿਆਂਗੇ ਗਲੀ ਦੇ ਮੋੜ ਤੇ। ਤੇ ਹੁਣ ਬਸ ਅਸੀਂ ਘਰੇ ਜਾਵਾਂਗੇ। ਤੇ ਹੁਣ ਅਸੀਂ ਤੁਹਾਨੂੰ ਬਸ ਬਾਕੀ ਦਾ ਬਲੌਗ ਦੇਖਦੇ ਹਾਂ ਕੱਲ੍ਹ ਨੂੰ, ਜੇ ਕੁਛ ਮਿਲਦਾ ਦੇਖਣ ਨੂੰ ਤਾਂ ਉੱਥੋਂ ਦਿਖਾਊਂਗਾ। ਤੇ ਅੱਜ ਦਾ ਬਲੌਗ ਬਸ ਇੰਨਾ ਕੁ ਸੀ, 5 ਕੁ ਮਿੰਟ ਦਾ। ਤਾਂ ਲਾਈਕ ਜ਼ਰੂਰ ਕਰਿਆ ਕਰੋ ਬਲੌਗ ਨੂੰ ਤੇ ਆਪਦੇ ਫਰੈਂਡਸ ਨਾਲ ਸ਼ੇਅਰ ਕਰਿਆ ਕਰੋ।